ਸਾਡੇ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਜੀ 4000 ਰੁਪਈਆ ਸਕੀਮ ਜੋ ਪੰਜਾਬ ਸਰਕਾਰ ਨੇ ਚਲਾਈ ਹੈ, ਪੈਨਸ਼ਨ ਸਕੀਮ, ਇਹ ਕਿਹਨਾਂ ਨੂੰ ਮਿਲਣੀ ਹੈ, ਇਹ ਤੁਹਾਨੂੰ ਅਸੀਂ ਦੱਸ ਚੁੱਕੇ ਹਾਂ। ਇਹ ਬੱਚਿਆਂ ਵਾਸਤੇ ਸਕੀਮ ਹੈ ਤੇ ਇਹਦੇ ਬਾਰੇ ਆਪਾਂ ਵਧੇਰੇ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਣੀ ਆ। ਵੈਸੇ ਇਹਦੇ 'ਤੇ ਆਪਾਂ ਇੱਕ ਵੀਡੀਓ ਪਹਿਲਾਂ ਵੀ ਬਣਾ ਚੁੱਕੇ ਹਾਂ ਤੇ ਹੁਣ ਜੋ ਤਾਜ਼ਾ ਅਪਡੇਟ ਆ ਰਹੀਆਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਜੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣਾ ਹੈ ਜੀ, ਸੰਗਰੂਰ ਜ਼ਿਲ੍ਹੇ ਦੇ ਜਿਹੜੇ ਸਾਡੇ ਪਰਿਵਾਰ ਇਸ ਵੀਡੀਓ ਦੇ ਨਾਲ ਸਾਡੇ ਨਾਲ ਜੁੜੇ ਨੇ, ਜਿਹੜੇ ਸਾਡੇ ਸਰੋਤੇ ਨੇ, ਉਹਨਾਂ ਨੂੰ ਅਸੀਂ ਦੱਸ ਦਈਏ ਕਿ ਤੁਸੀਂ ਡੀਸੀ ਦਫ਼ਤਰ ਸੰਗਰੂਰ ਵਿਖੇ ਜਾ ਕੇ ਆਪਣਾ ਫਾਰਮ ਹੈ ਜਿਹੜਾ ਇਸ ਸਕੀਮ ਦਾ ਲੈ ਸਕਦੇ ਆ ਤੇ ਭਰ ਕੇ ਕਿੱਥੇ ਜਮ੍ਹਾਂ ਕਰਾਉਣਾ, ਕੀ ਉਹਦੀ ਕੰਡੀਸ਼ਨਸ ਹੋਣਗੀਆਂ, ਕੀ ਉਹਦੀਆਂ ਜੋ ਕਾਗਜ਼ ਪੱਤਰ ਲਾਉਣੇ ਨੇ, ਕਿਹੜੇ ਲਾਉਣੇ ਨੇ, ਇਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਦੱਸਾਂਗੇ। ਕਮਰਾ ਨੰਬਰ 211, ਡੀਸੀ ਦਫ਼ਤਰ ਸੰਗਰੂਰ ਵਿੱਚ ਇਹ ਫਾਰਮ ਜਿਹੜੇ ਆ ਮਿਲ ਰਹੇ ਨੇ। ਵੈਸੇ ਤਾਂ ਸਾਰੇ ਜ਼ਿਲ੍ਹਿਆਂ ਦੇ ਜਿਹੜੇ ਡੀਸੀ ਦਫ਼ਤਰ ਨੇ, ਉਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਉੱਥੇ ਫਾਰਮ ਤੁਹਾਨੂੰ ਉਪਲਬਧ ਨੇ ਤੇ ਤੁਸੀਂ ਉੱਥੇ ਜਾ ਕੇ ਲੈ ਸਕਦੇ ਆ। ਭਾਵੇਂ ਲੁਧਿਆਣੇ ਜ਼ਿਲ੍ਹੇ ਤੋਂ ਤੁਸੀਂ ਬਿਲੋਂਗ ਕਰਦੇ ਆ, ਹੁਸ਼ਿਆਰਪੁਰ, ਗੁਰਦਾਸਪੁਰ, ਫਰੀਦਕੋਟ, ਫਿਰੋਜ਼ਪੁਰ, ਪਟਿਆਲਾ, ਹਰ ਜ਼ਿਲ੍ਹੇ ਦੇ ਡੀਸੀ ਦਫ਼ਤਰ ਵਿਖੇ ਕਮਰੇ ਬਣੇ ਹੋਏ ਨੇ ਅਲੱਗ-ਅਲੱਗ, ਉੱਥੇ ਜਿਹੜੇ ਆ ਇਹ ਫਾਰਮ ਮਿਲ ਰਹੇ ਨੇ ਤੇ ਤੁਸੀਂ ਜਾ ਕੇ ਉੱਥੋਂ ਫਾਰਮ ਲੈ ਸਕਦੇ ਆ। ਇੱਕ ਚੀਜ਼ ਜ਼ਰੂਰ ਯਾਦ ਰੱਖਣੀ ਹੈ, ਜਿਹੜੇ ਬੱਚੇ ਦੇ ਲਈ ਤੁਸੀਂ ਇਹ ਸਕੀਮ ਦਾ ਲਾਭ ਲੈਣਾ ਹੈ ਤੇ ਉਹਦਾ ਆਧਾਰ ਕਾਰਡ ਤੁਸੀਂ ਨਾਲ ਲੈ ਕੇ ਜਾਣਾ। ਆਧਾਰ ਕਾਰਡ ਦਿਓਗੇ ਤਾਂ ਤੁਹਾਨੂੰ ਫਾਰਮ ਇਹਦਾ ਮਿਲੇਗਾ। ਹੁਣ ਆਪਾਂ ਅੱਗੇ ਚੱਲਦੇ ਹਾਂ ਜੀ। ਇਹ ਸਕੀਮ ਦੀ ਜੋ ਸਭ ਤੋਂ ਪਹਿਲਾਂ ਜੋ ਕ੍ਰਾਈਟੇਰੀਆ ਰੱਖਿਆ ਗਿਆ, ਵੈਸੇ ਤੁਹਾਨੂੰ ਅਸੀਂ ਦੱਸ ਚੁੱਕੇ ਹਾਂ ਕਿ ਇਹਦੇ ਵਿੱਚ ਜੋ ਜੋ ਤੁਹਾਨੂੰ ਪੱਤਰ ਚਾਹੀਦੇ ਨੇ, ਜਿਹੜੇ ਕਾਗਜ਼ ਪੱਤਰ, ਡਾਕੂਮੈਂਟ, ਉਹ ਤੁਸੀਂ ਸੁਣ ਲਓ। ਪਿਤਾ ਦੀ ਮੌਤ ਦਾ ਸਰਟੀਫਿਕੇਟ ਚਾਹੀਦਾ ਜੀ, ਪਿਤਾ ਦਾ ਆਧਾਰ ਕਾਰਡ ਚਾਹੀਦਾ ਹੈ, ਮਾਤਾ ਜਾਂ ਫਿਰ ਗਾਰਡੀਅਨ ਦਾ ਆਧਾਰ ਕਾਰਡ ਚਾਹੀਦਾ ਆ ਤੇ ਬੱਚੇ ਦਾ ਆਧਾਰ ਕਾਰਡ, ਜਨਮ ਸਰਟੀਫਿਕੇਟ, ਬੱਚੇ ਦੇ ਦਾਖਲੇ ਸੰਬੰਧੀ ਸਕੂਲ ਸਰਟੀਫਿਕੇਟ, ਬੈਂਕ ਖਾਤੇ ਦੀ ਫੋਟੋ ਕਾਪੀ ਦੀ ਆਧਾਰ ਕਾਰਡ, ਦੋਨੇ ਸੀਡਡ ਹੋਣੇ ਚਾਹੀਦੇ ਨੇ, ਯਾਨੀ ਕਿ ਆਧਾਰ ਕਾਰਡ ਜਿਹੜਾ ਆ ਬੈਂਕ ਕਾਪੀ ਦੇ ਨਾਲ ਜੁੜਿਆ ਹੋਣਾ ਚਾਹੀਦਾ ਆ। ਤੇ ਇਸ ਤੋਂ ਇਲਾਵਾ ਖਾਤੇ ਦਾ ਜਿਹੜਾ ਆਧਾਰ ਸੀਡਿੰਗ ਸਟੇਟਸ ਹੈ, ਉਹ ਲਗਾਇਆ ਜਾਵੇ ਨਾਲ। ਤੇ ਸਕੀਮ ਸੰਬੰਧੀ ਫਾਰਮ ਜਿਹੜਾ ਆ ਉਹ ਪੇਂਡੂ ਖੇਤਰ ਲਈ ਸਰਪੰਚ ਅਤੇ ਆਂਗਣਵਾੜੀ ਵਰਕਰ ਤੋਂ ਤਸਦੀਕ ਕਰਾਇਆ ਜਾਵੇ। ਇਹ ਤੁਸੀਂ ਸੁਣ ਲਓ, ਕਿਉਂਕਿ ਸਾਡੇ ਨਾਲ ਜਿਹੜੀ ਸੰਗਤ ਜੁੜਦੀ ਹੈ, ਉਹ ਵਧੇਰੇ ਪਿੰਡਾਂ ਤੋਂ ਬਿਲੋਂਗ ਕਰਦੇ ਨੇ ਤੇ ਤੁਸੀਂ ਆਪਣੇ ਸਰਪੰਚ ਜਾਂ ਫਿਰ ਜਿਹੜਾ ਆ ਆਂਗਣਵਾੜੀ ਵਰਕਰ ਤੋਂ ਤੁਸੀਂ ਤਸਦੀਕ ਕਰਵਾ ਸਕਦੇ ਆ, ਯਾਨੀ ਕਿ ਉਹਨਾਂ ਦੇ ਮੋਹਰ ਲਵਾ ਸਕਦੇ ਆ। ਤੇ ਉਸ ਤੋਂ ਬਾਅਦ ਤੁਸੀਂ ਆਪਣੇ ਜੇਕਰ ਤੁਸੀਂ ਸ਼ਹਿਰੀ ਖੇਤਰ ਤੋਂ ਬਿਲੋਂਗ ਕਰਦੇ ਆ ਤੇ ਆਪਣੇ ਜਿਹੜੇ ਤੁਹਾਡੇ ਵਾਰਡ ਦੇ ਐਮਸੀ ਨੇ ਜਾਂ ਫਿਰ ਆਂਗਣਵਾੜੀ ਵਰਕਰ ਤੋਂ ਤੁਸੀਂ ਤਸਦੀਕ ਕਰਵਾ ਸਕਦੇ ਆ। ਅੱਗੇ ਸੁਣ ਲਓ ਜੀ, ਜੋ ਫਾਰਮ ਜਮ੍ਹਾਂ ਕਰਾਉਣ ਲਈ ਜੋ ਜ਼ਰੂਰੀ ਗੱਲਾਂ ਨੇ। ਫਾਰਮ ਦਫ਼ਤਰ ਵਿਖੇ ਨਿੱਜੀ ਤੌਰ 'ਤੇ ਤੁਸੀਂ ਜਮ੍ਹਾਂ ਕਰਵਾਉਣਾ, ਬੱਚੇ ਨੂੰ ਨਾਲ ਲੈ ਕੇ ਜਾਣਾ। ਜਿਹੜੇ ਬੱਚੇ ਦਾ ਫਾਰਮ ਤੁਸੀਂ ਜਮ੍ਹਾਂ ਕਰਾਉਣਾ, ਜਿਹਦੇ ਲਈ ਤੁਸੀਂ ਲਾਭ ਲੈ ਰਹੇ ਆ, ਉਹਨੂੰ ਨਾਲ ਲੈ ਕੇ ਜਾਣਾ ਆਪਣੇ ਬੱਚੇ ਨੂੰ ਤੇ ਇਹ ਫਾਰਮ ਉੱਥੇ ਜਮ੍ਹਾਂ ਤਾਂ ਹੋਣਗੇ। ਸਵੈ ਘੋਸ਼ਣਾ ਨੂੰ ਚੰਗੀ ਤਰ੍ਹਾਂ ਪੜ੍ਹਨ ਉਪਰੰਤ ਤੁਸੀਂ ਦਸਤਖਤ ਕਰਨੇ ਜਿਹੜੇ ਯਕੀਨੀ ਬਣਾਉਣੇ ਨੇ। ਤੇ ਇਸ ਤੋਂ ਬਾਅਦ ਫਾਰਮ ਅਧੂਰਾ ਹੋਣ ਦੀ ਸੂਰਤ ਵਿੱਚ ਬਿਨਾਂ ਕਿਸੇ ਨੋਟਿਸ ਦੇ ਜਿਹੜਾ ਤੁਹਾਡਾ ਫਾਰਮ ਹੈ ਉਹ ਰੱਦ ਕੀਤਾ ਜਾਵੇਗਾ। ਇਸ ਲਈ ਤੁਸੀਂ ਸਾਰਾ ਜਾਂਚ ਪੜਤਾਲ ਕਰਕੇ ਫਿਰ ਫਾਰਮ ਭਰ ਕੇ ਜਮ੍ਹਾਂ ਕਰਵਾਉਣਾ। ਸਕੀਮ ਦਾ ਲਾਭ ਪਰਿਵਾਰ ਵਿੱਚ ਵੱਧ ਤੋਂ ਵੱਧ ਦੋ ਬੱਚਿਆਂ ਨੂੰ ਤੁਸੀਂ ਦੇ ਸਕਦੇ ਆ। ਜੇਕਰ ਤੁਹਾਡੇ ਦੋ ਬੱਚੇ ਨੇ, ਮੰਨ ਲਓ ਕੋਈ ਭੈਣ ਹੈ ਜਿਹੜੀ ਕਿ ਉਹਨਾਂ ਦੇ ਹਸਬੈਂਡ ਦੀ ਡੈਥ ਹੋ ਚੁੱਕੀ ਹੈ, ਵਿਧਵਾ ਨੇ, ਤੇ ਉਹਨਾਂ ਦੇ ਬੱਚੇ ਨੇ, ਤੇ ਉਹਨਾਂ ਦੇ ਦੋ ਬੱਚਿਆਂ ਨੂੰ ਪੈਨਸ਼ਨ ਮਿਲ ਸਕਦੀ ਹੈ। ਜੇਕਰ ਦੋ ਤੋਂ ਵਧੇਰੇ ਬੱਚੇ ਨੇ ਤੇ ਫਿਰ ਉਹਨਾਂ 'ਚੋਂ ਸਿਰਫ ਦੋ ਬੱਚਿਆਂ ਨੂੰ ਪੈਨਸ਼ਨ ਲੱਗਣੀ ਹੈ। ਤੇ ਇਹ ਜੋ ਕ੍ਰਾਈਟੇਰੀਆ ਰੱਖਿਆ ਗਿਆ ਪੰਜਾਬ ਸਰਕਾਰ ਵੱਲੋਂ।
ਅੱਗੇ ਲਿਖਿਆ ਜੀ, ਸਕੀਮ ਲੱਗਣ ਉਪਰੰਤ ਜੋ ਬੱਚੇ ਦੇ ਸਕੂਲ ਹਾਜ਼ਰੀ ਰਿਪੋਰਟ ਹੈ, ਉਹ ਹਰ ਮਹੀਨੇ 7 ਤਰੀਕ ਤੱਕ ਦਫ਼ਤਰ ਵਿਖੇ ਜਮ੍ਹਾਂ ਕਰਾਉਣੀ ਯਕੀਨੀ ਹੋਵੇਗੀ। ਹਾਜ਼ਰੀ ਹਰ ਮਹੀਨੇ ਨਾ ਪ੍ਰਾਪਤ ਹੋਣ ਦੀ ਸੂਰਤ ਵਿੱਚ ਸਕੀਮ ਦਾ ਲਾਭ ਬਿਨਾਂ ਕਿਸੇ ਨੋਟਿਸ ਦਿੱਤੇ ਜਿਹੜਾ ਸਕੀਮ ਦੀਆਂ ਗਾਈਡਲਾਈਨਸ ਅਨੁਸਾਰ ਰੱਦ ਕੀਤਾ ਜਾਵੇਗਾ। ਜੋ ਸਕੂਲ ਦੇ ਵਿੱਚ ਬੱਚੇ ਦੀ ਹਾਜ਼ਰੀ ਹੋਏਗੀ ਜੀ, ਉਹ ਸਾਰਾ ਸਕੂਲ 'ਤੇ ਲਿਖਵਾ ਕੇ ਤੁਸੀਂ ਹਰ ਮਹੀਨੇ ਦਫ਼ਤਰ ਵਿਖੇ ਜਮ੍ਹਾਂ ਕਰਵਾਉਣਾ। ਇਹ ਨਵਾਂ ਕ੍ਰਾਈਟੇਰੀਆ ਰੱਖਿਆ ਗਿਆ ਹੈ। ਅੱਗੇ ਚੱਲਦੇ ਹਾਂ। ਆਧਾਰ ਕਾਰਡ ਦਾ ਜੋ ਸਟੇਟਸ ਹੈ, ਉਹ ਤੁਸੀਂ ਨਾਲ ਲਾਉਣਾ। ਖਾਤੇ ਦੇ ਨਾਲ ਆਧਾਰ ਕਾਰਡ ਤੁਹਾਡਾ ਜੁੜਿਆ ਹੋਣਾ ਚਾਹੀਦਾ ਆ ਅਤੇ ਤੁਹਾਡਾ ਨੰਬਰ, ਬੱਚੇ ਕੋਲ ਤਾਂ ਫੋਨ ਹੋਣਾ ਨਹੀਂ, ਤੁਹਾਡੇ ਕੋਲ ਜੇਕਰ ਕੋਈ ਨੰਬਰ ਹੈ ਤੁਹਾਡਾ ਤਾਂ ਉਹ ਤੁਸੀਂ ਨਾਲ ਜੋੜਿਆ ਹੋਣਾ ਚਾਹੀਦਾ ਆ ਆਧਾਰ ਕਾਰਡ ਦੇ ਨਾਲ। ਜੇਕਰ ਤੁਸੀਂ ਨਹੀਂ ਜੋੜਿਆ ਤਾਂ ਸਾਰਾ ਕ੍ਰਾਈਟੇਰੀਆ ਤੁਸੀਂ ਕਰ ਲਓ। OTP ਵਗੈਰਾ ਆਉਣਗੇ, OTP ਵਗੈਰਾ ਸਾਰੇ ਫਿਲ ਕਰਕੇ ਤੁਸੀਂ ਆਪਣਾ ਆਧਾਰ ਕਾਰਡ ਜਿਹੜਾ ਆ ਬੈਂਕ ਖਾਤੇ ਨਾਲ ਜੋੜ ਸਕਦੇ ਆ ਅਤੇ ਆਧਾਰ ਕਾਰਡ ਦੇ ਨਾਲ ਵੀ ਤੁਹਾਡਾ ਨੰਬਰ ਜੁੜਿਆ ਹੋਣਾ ਜ਼ਰੂਰੀ ਹੈ। ਸੋ ਇਹ ਸਾਰਾ ਕੁਝ ਤੁਸੀਂ ਕਰ ਸਕਦੇ ਆ। ਇਸ ਤੋਂ ਅੱਗੇ ਚੱਲਦੇ ਹਾਂ ਆਪਾਂ ਅਤੇ ਹੁਣ ਤੁਸੀਂ ਫਾਰਮ ਦੇਖ ਰਹੇ ਆ, ਸਕੂਲ ਦੇ ਲੈਟਰ ਹੈਡ ਤੋਂ ਇਹ ਸਕੀਮ ਲਗਾਉਣ ਸੰਬੰਧੀ ਇਹ ਪੱਤਰ ਹੈ। ਇਹ 'ਚ ਤੁਸੀਂ ਕੁਛ ਨਹੀਂ ਕਰਨਾ, ਸਿਰਫ ਭਰਨਾ ਜਾਂ ਇਹਨੂੰ ਅਤੇ ਜੋ ਮੋਹਰ ਮੂਹਰ ਲਾਉਣੀ ਹੈ, ਉਹ ਸਕੂਲ ਦੇ ਜਿੱਥੇ ਤੁਹਾਡਾ ਬੱਚਾ ਪੜ੍ਹਦਾ ਹੈ, ਉਹ ਪ੍ਰਿੰਸੀਪਲ ਵੱਲੋਂ ਜਿਹੜੀ ਹੈ ਲਗਾਈ ਜਾਏਗੀ। ਇੱਥੇ ਤੁਸੀਂ ਬੱਚੇ ਦਾ ਨਾਮ ਲਿਖ ਦੇਣਾ ਜੀ, ਤਸਦੀਕ ਕੀਤਾ ਜਾਂਦਾ ਬੱਚੇ ਦਾ ਨਾਮ, ਪੁੱਤਰ ਪੁੱਤਰੀ ਸ਼੍ਰੀ, ਇੱਥੇ ਪਿਤਾ ਦਾ ਨਾਮ, ਮਾਤਾ ਦਾ ਨਾਮ ਆਏਗਾ, ਪਤਾ ਆਏਗਾ, ਜੋ ਇਸ ਸਕੂਲ ਵਿੱਚ ਕਿੰਨਵੀਂ ਕਲਾਸ ਦਾ ਵਿਦਿਆਰਥੀ ਹੈ ਇਹ ਦੱਸਣਾ, ਦਾਖਲਾ ਨੰਬਰ ਲਿਖਣਾ ਅਤੇ ਇੱਥੇ ਲਿਖਿਆ ਗਿਆ ਜੀ, ਬੱਚੇ ਦਾ ਸਕੂਲ ਰਿਕਾਰਡ ਅਨੁਸਾਰ ਜਨਮ ਮਿਤੀ ਇੰਨੀ ਹੈ, ਇਹ ਸਕੂਲ ਨੇ ਲਿਖਣੀ ਹੈ ਅਤੇ ਇਸ ਦੀ ਸਾਲਾਨਾ ਫੀਸ ਹੈ ਜਿਹੜੀ ਉਹ ਹੇਠਾਂ ਅਨੁਸਾਰ ਹੈ, ਉਹ ਵੀ ਸਕੂਲ ਨੇ ਲਿਖਣੀ ਹੈ। ਦਾਖਲਾ ਫੀਸ ਲਿਖਣੀ ਹੈ, ਮਹੀਨਾਵਾਰ ਟਿਊਸ਼ਨ ਫੀਸ ਲਿਖਣੀ ਹੈ, ਟਰਾਂਸਫਰ ਫੀਸ ਲਿਖਣੀ ਹੈ, ਕਿਸੇ ਕਿਸਮ ਦੀ ਜੇਕਰ ਹੋਰ ਕੋਈ ਫੀਸ ਲਾਈ ਗਈ ਹੈ ਉਹ ਵੀ ਲਿਖਣੀ ਹੈ, ਕੁੱਲ ਫੀਸ ਥੱਲੇ ਲਿਖ ਦੇਣੀ ਹੈ ਸਕੂਲ ਨੇ। ਇਹ ਵੈਸੇ ਸਾਰਾ ਫਾਰਮ ਸਕੂਲ ਨੇ ਭਰਨਾ, ਤੁਹਾਨੂੰ ਇਹ ਭਰਨ ਦੀ ਲੋੜ ਨਹੀਂ ਹੈ, ਇਹ ਸਕੂਲ ਦੇ ਲੈਟਰ ਹੈੱਡ 'ਤੇ ਇਹ ਭਰਿਆ ਜਾਣਾ। ਅਤੇ ਇਹ ਸਰਟੀਫਿਕੇਟ ਸਕੂਲ ਵੱਲੋਂ ਬੱਚਿਆਂ ਨੂੰ ਸਕਾਲਰਸ਼ਿਪ ਸਕੀਮ ਦਾ ਲਾਭ ਪ੍ਰਾਪਤ ਕਰਨ ਲਈ ਜਿਹੜਾ ਜਾਰੀ ਕੀਤਾ ਜਾਂਦਾ। ਪ੍ਰਿੰਸੀਪਲ ਦੇ ਹਸਤਾਖਰ ਸਮੇਤ ਮੋਹਰ, ਥੱਲੇ ਮੋਹਰ ਲੱਗ ਜਾਣੀ ਹੈ ਅਤੇ ਸਾਈਨ ਹੋ ਜਾਣੇ ਆ। ਇਹ ਸਾਰਾ ਕੁਛ ਕਰਕੇ ਤੁਸੀਂ ਆਪਣਾ ਫਾਰਮ ਹੈ ਜਿਹੜਾ DC ਦਫ਼ਤਰ ਵਿਖੇ ਜਾ ਕੇ ਜਮ੍ਹਾਂ ਕਰਵਾ ਲੈਣਾ ਅਤੇ ਉਸ ਤੋਂ ਬਾਅਦ ਤੁਹਾਡਾ ਕੰਮ ਹੋ ਜਾਣਾ ਖਤਮ। ਅਤੇ ਜੋ ਅਗਲਾ ਕ੍ਰਾਈਟੇਰੀਆ ਹੋਏਗਾ, ਉਹ ਤੁਹਾਨੂੰ ਜਾਂ ਤਾਂ ਮੈਸੇਜ ਰਾਹੀਂ ਤੁਹਾਨੂੰ ਰਿਪੋਰਟ ਦਿੱਤੀ ਜਾਵੇਗੀ ਜਾਂ ਫਿਰ ਨਿੱਜੀ ਪੱਧਰ 'ਤੇ ਤੁਹਾਨੂੰ ਬੁਲਾਇਆ ਜਾਵੇਗਾ ਦਫ਼ਤਰ ਵਿਖੇ, ਤਾਂ ਤੁਹਾਨੂੰ ਇਹ ਪੈਨਸ਼ਨ ਬਾਰੇ, ਜੇਕਰ ਤੁਹਾਡੀ ਪੈਨਸ਼ਨ ਲੱਗ ਗਈ ਹੋਏਗੀ ਤਾਂ ਤੁਹਾਨੂੰ ਉਹਦੀ ਸੂਚਨਾ ਦੇ ਦਿੱਤੀ ਜਾਵੇਗੀ। ਤੁਹਾਡੇ ਕੋਈ ਕੁਐਸਚਨ ਸਵਾਲ ਨੇ ਜੀ, ਤੁਸੀਂ ਸਾਨੂੰ ਪੁੱਛ ਸਕਦੇ ਆ। ਸਾਡੇ ਨਾਲ ਕਾਫੀਆਂ ਭੈਣਾਂ ਜੁੜੀਆਂ ਹੋਈਆਂ ਨੇ ਜਿਨ੍ਹਾਂ ਦੇ ਬੱਚੇ ਨੇ, ਉਹਨਾਂ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਹੋ ਰਿਹਾ ਕਿਉਂਕਿ ਘਰ ਦੇ ਵਿੱਚ ਕਮਾਉਣ ਵਾਲਾ ਕੋਈ ਨਹੀਂ ਹੁੰਦਾ। ਸੋ ਇਹ ਵੱਡੀ ਰਾਹਤ ਦੇ ਰਹੀ ਆ ਪੰਜਾਬ ਸਰਕਾਰ। ਸੋ ਇਹ ਸਕੀਮ ਦਾ ਲਾਭ ਜ਼ਰੂਰ ਲਓ ਜੀ ਤੁਸੀਂ, ਤੁਹਾਨੂੰ ਲੈਣਾ ਵੀ ਚਾਹੀਦਾ ਹੈ, ਤੁਹਾਡਾ ਹੱਕ ਵੀ ਬਣਦਾ ਅਤੇ ਤੁਸੀਂ ਇਸ ਸਕੀਮ ਦਾ ਲਾਭ ਜ਼ਰੂਰ ਲੈਣਾ। ਅਤੇ ਜੇਕਰ ਤੁਹਾਡੇ ਕੋਈ ਕੁਐਸਚਨ ਸਵਾਲ ਨੇ, ਤੁਹਾਡਾ ਵੀਰ ਬੈਠਾ ਜੀ, ਅਸੀਂ ਤੁਹਾਡੀ ਹੈਲਪ ਲਈ ਬੈਠੇ ਹਾਂ ਅਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਆ, ਕਮੈਂਟ ਦੇ ਵਿੱਚ ਸਾਨੂੰ ਪੁੱਛ ਸਕਦੇ ਆ ਜੋ ਵੀ ਸਾਨੂੰ ਪੁੱਛਣਾ। ਜੇਕਰ ਤੁਸੀਂ ਨਿੱਜੀ ਪੱਧਰ 'ਤੇ ਸਾਡੇ ਨਾਲ ਗੱਲ ਕਰਨੀ ਚਾਹੁੰਦੇ ਆ, ਉਹਦਾ ਵੀ ਹੱਲ ਕਰ ਦਿਆਂਗੇ ਅਤੇ ਤੁਸੀਂ ਸਾਡੇ ਨਾਲ ਗੱਲ ਵੀ ਕਰ ਸਕਦੇ ਆ। ਜਿਹੜੇ ਸਾਡੇ ਦਿਵਿਆਂਗ ਭੈਣ ਭਰਾ ਨੇ, ਉਹਨਾਂ ਦੇ ਬੱਚੇ ਵੀ ਇਸ ਸਕੀਮ ਦਾ ਲਾਭ ਲੈ ਸਕਦੇ ਨੇ। ਉਹ ਵੀ ਜਿਹੜਾ ਆ ਆਪਣਾ ਇਸ ਵੱਲ ਧਿਆਨ ਦੇਣ ਅਤੇ ਆਪਣੀ ਸਕੀਮ ਜ਼ਰੂਰ ਲਗਵਾਉਣ। ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ।